ਥਕੇਵਾਂ ਤਾਂ ਬਈ ਮੰਜਾ ਹੀ ਦੀਂਹਦਾ ਸ਼ਾਮ ਨੂੰ ਤਾਂ।
ਅੱਛਾ, ਕੱਲਾ ਮੰਜੇ ਦੀ ਤਾਂ ਹੋਰ ਨਹੀਂ ਕੋਈ ਦੀਂਦਾ?
ਹੂੰ। ਸ਼ਾਮ ਨੂੰ ਜਦੋਂ ਇੱਥੋਂ ਪਨੀਰੀ ਚੋਂ ਨਿਕਲਦੇ ਆ, ਮੰਜਾ ਹੀ ਦੀਂਹਦਾ, ਨਹਾ ਕੇ ਵੀ ਪੈ ਹੀ ਗਏ ਬਸ ਹੁਣ।
ਅੱਛਾ।
ਰੇਟ ਦਾ ਤਾਂ ਬਈ ਯਾਰ ਕੀ ਦੱਸਗੇ ਤੈਨੂੰ, ਕੋਈ ਪਤਾ ਹੀ ਨਹੀਂ ਰੇਟ ਦਾ ਤਾਂ। ਕਿਹੜਾ ਪਿੰਡ 'ਚ ਕੋਈ ਬੰਨ੍ਹਦਾ ਰੇਟ, ਇੱਕ ਰੇਟ ਬੰਨਿਆ ਹੋਵੇ ਤਾਂ ਫਿਰ ਤਾਂ ਬੰਦਾ ਦੱਸਦਾ ਹਨਾ। ਵੈਸੇ ਕਹਿੰਦੇ ਆ ਵੀ ਚਾਰ ਕੁ ਹਜ਼ਾਰ ਰੁਪਈਆ, ਚਾਰ ਕੁ ਹਜ਼ਾਰ ਵੀ ਚੱਲੂਗਾ।
ਹੂੰ।
ਬਾਕੀ ਜਦੋਂ ਝੋਨਾ ਝਾਨਾ ਲੱਗ ਜਾਂਦਾ ਫਿਰ ਤਾਂ ਜਦੋਂ ਰੇਟ ਮਿਲਦਾ, ਮਤਲਬ ਐਂਡ 'ਤੇ ਹਿਸਾਬ ਹੁੰਦਾ, ਫਿਰ ਤਾਂ ਮਤਲਬ ਜਿਹੜਾ ਸਭ ਤੋਂ ਥੋੜ੍ਹਾ ਰੇਟ ਦਿੰਦਾ ਉਹਦੇ ਵੱਲ ਹੀ ਦੇਖਿਆ ਜਾਂਦਾ।
ਹੂੰ।
ਗੇਮ ਗੂਮ ਲੱਗ ਜਾਂਦਾ ਬੰਦਾ, ਜਦੋਂ ਕਿਤੇ ਵਿਹਲਾ ਹੁੰਦਾ ਨਾ ਪਿੰਡ 'ਚ ਗਰਾਊਂਡ ਆ, ਕੁਛ ਨਹੀਂ ਗਾ।
ਹੂੰ। ਅੱਛਾ।
ਲੋਕਾਂ ਦੀ ਸੋਚ ਸਿਰਫ ਛੱਪੜਾਂ ਨਾਲੀਆਂ ਤੱਕ ਸੀਮਤ ਆ, ਉਹ ਵੀ ਨਹੀਂ ਪਿੰਡ 'ਚ, ਉਹ ਉੱਥੇ ਵੀ ਸਫਾਈ ਹੈ ਨਹੀਂ। ਗਰਾਊਂਡ ਤਾਂ ਜਵਾਕਾਂ ਨੂੰ ਕੀ ਬਣਾ ਕੇ ਦੇਣਾ।
ਅੱਛਾ।
ਪਹਿਲਾਂ ਸਕੂਲ 'ਚ ਦਸਵੀਂ ਤੱਕ ਕ੍ਰਿਕਟ ਵੀ ਖੇਡਦੇ ਰਹੇ ਹਾਂ, ਪਰ ਗਰਾਊਂਡ ਹੈ ਨਹੀਂ ਪਿੰਡ 'ਚ।
ਹੂੰ।
ਹੁਣ ਪਿੰਡ 'ਚ ਤਿੰਨ ਟੀਮਾਂ ਅਕਸਰ ਕ੍ਰਿਕਟ ਵੀ ਖੇਡਦੇ ਆ, ਕਬੱਡੀ ਖੇਡਣ ਵਾਲੇ ਵੀ ਆ, ਜਵਾਕ ਮਿਹਨਤ ਵੀ ਲਾਉਂਦੇ ਆ ਕਈ। ਹੁਣ ਸਕੂਲ ਦਾ ਗਰਾਊਂਡ ਆ ਉਹ ਛੋਟਾ ਗਾ।
ਹੂੰ।
ਹੁਣ ਪਿੰਡ 'ਚ ਮਤਲਬ ਕਹਿਣ ਦਾ ਭਾਵ ਇਕੱਲਾ ਮੈਂ ਹੀ ਨਹੀਂ, ਸਾਰੀਆਂ ਟੀਮਾਂ ਹੀ ਗਰਾਊਂਡ ਤੋਂ ਬਿਨਾਂ ਦੂਜੀਆਂ ਵੀ ਨਹੀਂ ਖੇਡ ਸਕਦੇ।
ਪਨੀਰੀਆਂ ਜੀ ਬਹੁਤ ਮਾੜੀਆਂ ਐਤਕੀ ਜੀ, ਪਨੀਰੀਆਂ ਦਾ ਬਹੁਤ ਬੁਰਾ ਹਾਲ ਆ।
ਹੂੰ। ਅੱਛਾ।
ਅਸੀਂ ਬਾਰਾਂ ਵਜੇ ਵਿਹਲੇ ਹੋ ਜਾਂਦੇ ਆ ਜੀ ਪਨੀਰੀ ਪਰ ਲਾ ਕੇ ਤਾਂ।
ਹੂੰ।
ਸਾਰੀ ਦਿਹਾੜੀ ਪੱਟੀ ਜਾਂਦੇ ਆ ਜੀ ਪਨੀਰੀ।
ਅੱਛਾ, ਨਹੀਂ ਅੱਜ ਤਾਂ ਦਿਨ ਠੰਡਾ ਸੀਗਾ, ਅੱਜ ਤਾਂ ਜੇ ਕਿਤੇ ਕੱਲ ਦੀ ਪਨੀਰੀ ਪੱਟੀ ਹੁੰਦੀ, ਅੱਜ ਤਾਂ ਤਿੰਨ ਕਿੱਲਿਆਂ ਦੀ ਵੀ ਲੱਗ ਜਾਣਾ।
ਲੱਗ ਜਾਣਾ ਸੀਗਾ ਜੀ, ਪਨੀਰੀ ਨਹੀਂ ਜੁੜਦੀ ਗੀ ਜੀ। ਰੇਟ ਚਾਰ ਹਜ਼ਾਰ ਮਸਾਂ ਹੋਊਗਾ ਜੀ, ਇਹ ਤੋਂ ਵੱਧ ਤਾਂ ਹੋਣਾ ਨਹੀਂ ਗਾ।
ਹੂੰ।
ਗਰਮੀ ਬਹੁਤ ਜ਼ਿਆਦਾ ਆ ਜੀ।
ਹੂੰ।
ਆ ਦੋ ਦਿਨ ਹੋ ਗਏ ਠੰਡ ਨਹੀਂ ਤਾਂ ਗਰਮੀ ਚ ਇੰਨੀ ਸੀਗੀ, ਝੋਨਾ ਨਹੀਂ ਲੱਗਦਾ ਗਾ, ਦਸ ਵਜੇ ਤੱਕ ਲੱਗਦਾ ਜੀ।
ਹੂੰ।
ਗਰਮੀ ਬਹੁਤ ਜ਼ਿਆਦਾ ਹੁੰਦੀ ਜੀ।
ਅੱਛਾ। ਸਾਡਾ ਇਹ ਚੈਨਲ ਕਿਸੇ ਏਸੀ ਰੂਮ ਵਾਲੇ ਸਟੂਡੀਓ ਦੇ ਵਿੱਚੋਂ ਸਟਾਰਟ ਨਹੀਂ ਹੋਇਆ ਸੀਗਾ, ਸਗੋਂ ਇਸ ਚੈਨਲ ਦੀਆਂ ਜਿਹੜੀਆਂ ਜੜ੍ਹਾਂ ਉਹ ਕਿਤੇ ਨਾ ਕਿਤੇ ਖੇਤਾਂ ਦੇ ਵਿੱਚ ਪਈਆਂ, ਤੇ ਇਸ ਕਰਕੇ ਵੱਧ ਤੋਂ ਵੱਧ ਪ੍ਰਮੁੱਖਤਾ ਜਿਹੜੀ ਇਹਨਾਂ ਖੇਤਾਂ ਦੇ ਵਿੱਚ ਕੰਮ ਕਰਨ ਵਾਲੇ ਸਾਡੇ ਉਸ ਕਿਰਤੀ ਭਾਈਚਾਰੇ ਨੂੰ ਦਿੰਦੇ ਅਸੀਂ, ਜਿਹੜਾ ਕਿਤੇ ਨਾ ਕਿਤੇ ਸਭ ਕੁਝ ਸਿਰਜ ਰਿਹਾ ਹੈਗਾ। ਤੇ ਅੱਜ ਦੀ ਇਸ ਵੀਡੀਓ ਦੀ ਵਿਸ਼ੇਸ਼ਤਾ ਇਹ ਆ ਕਿ ਇਹ ਵੀਡੀਓ ਆ ਜਿਹੜੀ ਮੇਰੇ ਹੀ ਪਿੰਡ ਦੀ ਆ, ਤੇ ਜਿਹੜੀ ਟੋਲੀ ਦੇ ਨਾਲ ਦੋ ਸਾਲ ਪਹਿਲਾਂ ਝੋਨਾ ਲਾਇਆ ਸੀ ਉਹਨਾਂ ਦੇ ਨਾਲ ਹੀ ਆ ਜਿਹੜੀ ਇਹ ਦੁਬਾਰਾ ਤੋਂ ਗੱਲਬਾਤ ਆ ਜਿਹੜੀ ਉਹ ਕਰ ਰਹੇ ਹੈਗੇ ਆ। ਤੇ ਇਹਨਾਂ ਮੁੰਡਿਆਂ ਦੇ ਨਾਲ ਹੀ ਲਾਇਆ ਸੀਗਾ। ਤੇ ਇੱਧਰ ਦੇਖ ਸਕਦੇ ਹੋ ਮੇਰੀ ਮਾਤਾ ਵੀ ਪਨੀਰੀ ਪੱਟ ਰਹੀ ਆ, ਝੋਨਾ ਲਾ ਰਹੇ ਹੈਗੇ ਆ। ਤੇ ਭਾਵੇਂ ਸਾਡਾ ਕੰਮ ਉਸ ਤਰ੍ਹਾਂ ਦਾ, ਪਰ ਫੇਰ ਵੀ ਆ ਜਿਹੜਾ ਕਿਤੇ ਨਾ ਕਿਤੇ ਕਿਰਤੀ ਤਬਕੇ ਦੀ ਉਹ ਆਵਾਜ਼ ਜਿਹੜੀ ਕਿਤੇ ਨਾ ਕਿਤੇ ਅਕਸਰ ਮੀਡੀਆ ਜਿਹੜਾ ਉਹ ਦਬਾ ਦਿੰਦਾ, ਉਹ ਤੁਹਾਡੇ ਤੀਕ ਪਹੁੰਚਣੀ ਚਾਹੀਦੀ ਆ। ਤੇ ਅੱਜ ਇਸ ਟੋਲੀ ਨੂੰ ਜੋ ਠੇਕੇਦਾਰ ਹੈ ਇਸ ਟੋਲੀ ਦੇ, ਉਹਦੇ ਨਾਲ ਗੱਲਬਾਤ ਕਰਾਂਗੇ, ਹੋਰਨਾਂ ਨਾਲ ਵੀ ਗੱਲਬਾਤਾਂ ਕਰਾਂਗੇ। ਤੇ ਆਪਾਂ ਸਾਡੇ ਨਾਲ ਇਸ ਟੋਲੀ ਦੇ ਠੇਕੇਦਾਰ ਮੌਜੂਦ ਆ। ਕੈਮਰਾਮੈਨ ਨੂੰ ਬੇਨਤੀ ਆ ਕਿ ਥੋੜਾ ਜਿਹਾ ਫੇਸ ਆ ਜਿਹੜਾ ਦਿਖਾ ਦਿੱਤਾ ਜਾਵੇ। ਹੋਰ ਬਾਈ ਕੀ ਹਾਲ ਆ?
ਠੀਕ ਹੈ ਜੀ, ਵਧੀਆ। ਤੁਸੀਂ ਦੱਸੋ ਜੀ, ਠੀਕ ਠਾਕ ਹੈ ਜੀ?
ਹਾਂ ਹਾਂ ਠੀਕ ਠਾਕ। ਅੱਛਾ ਬਾਈ, ਇਹ ਦੱਸੋ ਕਿ ਕਿੰਨੀ ਤਰੀਕ ਨੂੰ ਆ ਜਿਹੜਾ ਝੋਨਾ ਲਾਉਣ ਲੱਗੇ ਸੀ ਤੁਸੀਂ?
ਅਸੀਂ ਜੀ ਤੇ ਲੱਗੇ ਹਾਂ ਦੋ ਦੋ ਤਰੀਕ ਨੂੰ ਲੱਗੇ ਹਾਂ ਜੀ।
ਅੱਛਾ, ਜਾਣੇ ਕਿੰਨੇ ਤੁਸੀਂ?
ਜਣੇ ਜੀ ਅਸੀਂ ਨੌ।
ਅੱਛਾ, ਨੌ ਜਾਣੇ। ਕਿੰਨੀਆਂ ਔਰਤਾਂ ਤੇ ਕਿੰਨੇ?
ਚਾਰ ਬੁੜੀਆਂ ਜੀ, ਪੰਜ ਬੰਦੇ।
ਅੱਛਾ ਅੱਛਾ, ਕਿੰਨਾ ਕੁ ਵਾਹਣ ਲਾ ਦਿੰਦੇ ਬਈ ਐਤਕੀ?
ਵਾਹਨ ਜੀ ਅਸੀਂ ਡੂਢ ਕਿੱਲਾ, ਦੋ ਕਿੱਲੇ ਲਾ ਦਿੰਦੇ ਹਾਂ ਜੀ।
ਅੱਛਾ, ਨੌ ਜਾਣੇ ਡੇਲੀ ਡੇਢ ਦੋ ਕਿੱਲੇ ਲੱਗ ਜਾਂਦੇ ਆ।
ਹਾਂਜੀ, ਲੱਗ ਜਾਂਦੇ ਜੀ।
ਅੱਛਾ, ਐ- ਇਸ ਵਾਰ ਆ ਜਿਹੜਾ, ਪਹਿਲਾਂ ਤਾਂ ਇਹ ਦੱਸ ਵੀ ਪਨੀਰੀਆਂ ਕਿਵੇਂ ਆ, ਪਨੀਰੀਆਂ ਦਾ ਕੀ ਹਾਲ ਚਾਲ ਹੈ ਐਤਕੀ?
ਪਨੀਰੀਆਂ ਜੀ ਬਹੁਤ ਮਾੜੀਆਂ ਐਤਕੀ ਜੀ, ਪਨੀਰੀਆਂ ਦਾ ਬਹੁਤ ਬੁਰਾ ਹਾਲ ਆ।
ਹੂੰ। ਅੱਛਾ।
ਇਹ ਬਾਰਾਂ ਵਜੇ ਵਿਹਲੇ ਹੋ ਜਾਂਦੇ ਆ ਜੀ ਪਨੀਰੀ ਲਾ ਕੇ ਤਾਂ।
ਹੂੰ।
ਸਾਰੀ ਦਿਹਾੜੀ ਪੱਟੀ ਜਾਂਦੇ ਆ ਜੀ ਪਨੀਰੀ।
ਅੱਛਾ, ਨਹੀਂ ਅੱਜ ਤਾਂ ਦਿਨ ਠੰਡਾ ਸੀਗਾ, ਅੱਜ ਤਾਂ ਜੇ ਕਿਤੇ ਕੱਲ ਦੀ ਪਨੀਰੀ ਪੱਟੀ ਹੁੰਦੀ, ਅੱਜ ਤਾਂ ਤਿੰਨ ਕਿੱਲਿਆਂ ਤੀਕ ਵੀ ਲੱਗ ਜਾਣਾ।
ਲੱਗ ਜਾਣਾ ਸੀਗਾ ਜੀ, ਪਨੀਰੀ ਨਹੀਂ ਜੁੜਦੀ ਗੀ ਜੀ, ਪਨੀਰੀ ਬਾਹਲੀ ਪੈਂਦੀ ਹੈ ਜੀ।
ਅੱਛਾ,
ਆਹ ਕਿੱਡੀ ਕਿੱਡੀ ਮੋਟੀ ਜੀ।
ਨਹੀਂ ਕੱਲੇ ਇਸ ਘਰ ਦੀ ਮਾੜੀ ਆ ਜਾਂ ਓਵਰਆਲ ਹੀ ਮਾੜੀਆਂ ਹੈਗੀਆਂ?
ਸਾਰੀਆਂ ਹੀ ਮਾੜੀਆਂ ਜੀ, ਇਹਨਾਂ ਦੀ ਨਹੀਂ, ਸਾਰੇ ਲਾ ਕੇ ਆਏ ਆ, ਸੁਹਾਗੀ ਵੀ ਲਾ ਕੇ ਆਏ ਆ, ਥਾੜੀ ਵੀ ਲਾ ਕੇ ਆਏ ਆ।
ਅੱਛਾ, ਸਾਰਿਆਂ ਦੀਆਂ ਹੀ ਮਾੜੀਆਂ।
ਹਾਂਜੀ, ਉਹ ਸਾਹਮਣੇ ਹੁਣ ਤੁਸੀਂ ਵੇਖ ਕੇ ਆਏ ਕਿੰਨੀ ਮਾੜੀ ਪਨੀਰੀ ਹੈ ਜਿਹਦੇ 'ਚ ਬੈਠੇ ਜੀ।
ਹੂੰ।
ਇਹ ਟਾਈਮ ਪਾਸ ਹੀ ਮਸਾਂ ਪੂਰਾ ਹੁੰਦਾ ਜੀ, ਦਿਹਾੜੀ ਧੂੜੀ ਨਹੀਂ ਬਣਦੀ ਗੀ।
ਅੱਛਾ, ਨਾਲੇ ਕਹਿੰਦੇ ਦਿਹਾੜੀ ਇਹ ਝੋਨੇ ਚ ਤਾਂ ਬੰਦ ਹੀ ਬਹੁਤ ਹੁੰਦੀ ਆ।
ਹਾਂਜੀ, ਨਹੀਂ ਬਣਦੀ ਜੀ, ਦਿਹਾੜੀ ਬਣਦੀ ਨਹੀਂ ਗੀ।
ਅੱਛਾ, ਰੇਟ ਰੂਟ ਇਸ ਵਾਰ ਕਿੰਨਾ ਕੁ ਚੱਲਿਆ ਹੈਗਾ?
ਰੇਟ ਚਾਰ ਹਜ਼ਾਰ ਮਸਾਂ ਹੋਊਗਾ ਜੀ, ਇਹ ਤੋਂ ਵੱਧ ਤਾਂ ਹੋਣਾ ਨਹੀਂ ਗਾ।
ਹੂੰ।
ਗਰਮੀ ਬਹੁਤ ਜ਼ਿਆਦਾ ਆ ਜੀ।
ਹੂੰ।
ਆ ਦੋ ਦਿਨ ਹੋ ਗਏ ਠੰਡ, ਨਹੀਂ ਤਾਂ ਗਰਮੀ ਚ ਇੰਨੀ ਸੀਗੀ ਝੋਨਾ ਨਹੀਂ ਲੱਗਦਾ ਗਾ, ਦਸ ਵਜੇ ਤੱਕ ਲੱਗਦਾ ਜੀ।
ਹੂੰ।
ਗਰਮੀ ਬਹੁਤ ਜ਼ਿਆਦਾ ਹੁੰਦੀ ਜੀ।
ਅੱਛਾ,
ਰੇਟ ਕੋਈ ਦਿੰਦਾ ਨਹੀਂ ਗਾ, ਅਗਲੇ ਨੂੰ ਐਂ ਹੁੰਦਾ, ਹੁਣ ਸਾਡੇ ਵਰਗਿਆਂ ਨੂੰ ਐਂ ਹੁੰਦਾ ਝੋਨਾ ਲਾ ਕੇ ਰੇਟ ਕੋਈ ਜੇ ਤੋੜੇ ਤਾਂ ਫੇਰ ਹੀ ਹੈ ਜੀ।
ਨਹੀਂ ਕਿਤੇ ਨਾ ਕਿਤੇ ਇਹ ਨਹੀਂ ਹੈਗਾ ਕਿ ਮਜ਼ਦੂਰਾਂ ਦੇ ਵਿੱਚ ਵੀ ਕਮੀ ਹੈਗੀ, ਉਹ ਇਕੱਠੇ ਹੋ ਕੇ ਰੇਟ ਮੰਗਦੇ?
ਸਾਰਿਆਂ ਸਾਰਿਆਂ ਦੀ ਮ- ਕਮੀ ਕਮੀ ਆ ਜੀ ਇਹ।
ਹੂੰ।
ਤੇ ਜੇ ਕਮੀ ਆ ਤਾਂ ਤਾਂ ਕਰਕੇ ਰੇਟ ਨਹੀਂ ਵੱਧਦਾ ਗਾ, ਜੇ ਪਹਿਲਾਂ ਗੱਲ ਤੋੜੀ ਹੋਵੇ ਤਾਂ ਰੇਟ ਵਧੇ ਜੀ।
ਹੂੰ।
ਇਹੀ ਕਮੀ ਆ ਬਸ, ਜਿਹੜੇ ਆਪਣੇ ਬੰਦੇ ਰੇਟ ਨਹੀਂ ਤੋੜਦੇ ਗੇ।
ਅੱਛਾ, ਬਾਅਦ ਦੇ ਵਿੱਚ ਰੌਲਾ ਪੈਂਦਾ ਫਿਰ।
ਬਾਅਦ ਦੇ ਵਿੱਚ ਰੌਲਾ ਪੈਂਦਾ ਜੀ, ਮੁੜ ਕੇ ਅਗਲਾ ਆਪਦਾ ਰੇਟ ਦਿੰਦਾ ਜੀ।
ਹੂੰ। ਬਾਅਦ ਚ ਏਕਾ ਕਰ ਜਾਂਦੇ ਆ।
ਬਾਅਦ ਚ ਏਕਾ ਕਰ ਜਾਂਦੇ ਆ, ਹੁਣ ਆਪਣੇ ਬੰਦੇ ਨੂੰ ਲਾ ਦਿੰਦੇ ਆ, ਮੁੜ ਕੇ ਬਾਅਦ ਚ ਕਹਿ ਇਹਨਾਂ ਦਾ ਕਿਹੜਾ ਏਕਾ ਹੁੰਦਾ ਜੀ।
ਹੂੰ।
ਇਹ ਮੁੜ ਕੇ ਆਪਦਾ ਰੇਟ ਦਿੰਦੇ ਆ ਲਵਾ ਕੇ ਝੋਨਾ।
ਅੱਛਾ।
ਹਾਂਜੀ,
ਅੱਛਾ, ਘਰ ਦੇ ਕਿੰਨੇ ਜਾਣੇ ਲੱਗੇ ਹੋ ਤੁਸੀਂ?
ਘਰ ਦੇ ਤਿੰਨ ਜਣੇ ਆ ਜੀ।
ਤਿੰਨ ਜਾਣੇ। ਕਿੰਨੇ ਬੱਚੇ ਆ ਤੁਹਾਡੇ?
ਦੋ ਮੁੰਡੇ ਆ ਜੀ।
ਅੱਛਾ, ਦੋਨੋਂ ਲੱਗੇ ਆ?
ਨਹੀਂ ਜੀ, ਇੱਕ ਲੱਗਿਆ, ਇੱਕ ਨਿੱਕਾ ਜੀ।
ਅੱਛਾ, ਕੀ ਸੋਚਿਆ ਹੈਗਾ ਇਸ ਵਾਰ ਝੋਨਾ ਲਾ ਕੇ ਵੀ ਆਹ ਚੀਜ਼ ਕਿਹੜੀ ਚੀਜ਼ ਬਣਾਉਣ ਬਾਰੇ ਸੋਚਿਆ ਕਿ ਪਹਿਲਾਂ ਦੀ ਲੈਣੇ ਦੇਣੇ ਆ?
ਸੋਚਿਆ ਤਾਂ ਸੋਚਿਆ ਤਾਂ ਘਰ ਵਾਰਿਆ ਜੇ ਬਣੂਗਾ, ਜੇ ਕੋਈ ਰੇਟ ਨਿਕਲੂ ਜਾਂ ਕੋਈ ਚਾਰ ਪੈਸੇ ਬਣਨਗੇ ਤਾਂ ਫੇਰ ਹੀ ਆ, ਦਿਹਾੜੀ ਤਾਂ ਬਣਦੀ ਨੀ ਗੀ।
ਹੂੰ। ਅੱਛਾ।
ਹੂੰ।
ਨਹੀਂ, ਫੇਰ ਵੀ ਕੁਛ ਨਾ ਕੁਛ ਤਾਂ ਬਚਤ ਹੁੰਦੀ ਹੈ ਜਦੋਂ, ਕਿਉਂਕਿ ਇੱਕ ਤਾਂ ਇਹ ਹੁੰਦਾ ਵੀ ਇਕੱਲੇ ਨਹੀਂ ਕਮਾਉਣੇ ਹੁੰਦੇ ਆ ਹਨਾ, ਉਦੋਂ ਤਾਂ ਕੁਛ ਬਚਦਾ ਨਹੀਂਗਾ।
ਬਚਤ ਤਾਂ ਐਂ ਤਾਂ ਹੈਗਾ ਜੀ।
ਪਰ ਹੁਣ ਤਿੰਨ ਚਾਰ ਜਾਣੇ ਲੱਗੇ ਹੋ, ਕਿ ਜੇ ਤੇਰੇ ਇਕੱਲੇ ਦੇ ਕਮਾਈ ਖਾਧੀ ਜਾਊਗੀ ਤਾਂ ਪਿੱਛੇ ਦੋ ਜਣਿਆਂ ਦਾ ਤਾਂ ਬਚੂਗਾ।
ਤੇ ਦੋ ਜਣਿਆਂ ਦੇ ਐਂ ਤਾਂ ਹੈਗਾ ਜੀ।
ਕੀ ਕੁਛ ਸੋਚਿਆ ਹੈਗਾ ਇਸ ਵਾਰ ਫਿਰ?
ਸੋਚਿਆ ਜੀ ਇਹ ਹੈ ਵੀ ਘਰ ਪਾਵਾਂਗੇ, ਬਰਾਂਡੇ ਪਾ ਲਾਂਗੇ ਜੇ ਚਾਹੇ ਵੱਧ ਕੇ ਤਾਂ ਚਾਰ।
ਅੱਛਾ।
ਹਾਂਜੀ।
ਇਹ ਮੇਰਾ ਜੀ ਚੌਥਾ ਸੀਜ਼ਨ ਹੈ ਜੀ।
ਅੱਛਾ,
ਝੋਨੇ ਦਾ ਚੌਥਾ ਸੀਜ਼ਨ ਆ।
ਝੋਨੇ ਦਾ ਚੌਥਾ ਸੀਜ਼ਨ ਆ।
ਹਾਂਜੀ।
ਪੜ੍ਹਨ ਵੀ ਲੱਗਿਆ ਕਿ ਹਟ ਗਏ ਬਈ?
ਹਟ ਗਿਆ ਬਈ।
ਕਿਹੜੀ ਕਲਾਸ ਚੋਂ ਹਟਿਆ ਹੁਣ?
ਬੀਏ ਚੋਂ ਹਟਿਆ ਬਈ, ਚੌਥੇ ਸਮੈਸਟਰ 'ਚ।
ਕੀ ਕਾਰਨ ਰਿਹਾ ਕਿ ਬੀਏ ਦੇ ਵਿੱਚੋਂ ਹਟ ਗਿਆ, ਕਿ ਜੀ ਨਹੀਂ ਕੀਤਾ ਪੜ੍ਹਨ ਨੂੰ ਇਦੋਂ ਅੱਗੇ?
ਨਹੀਂ, ਜੀ ਤਾਂ ਕਰਦਾ ਸੀਗਾ ਬਈ।
ਹਾਂ।
ਡੈਡੀ ਦੀ ਡੈਥ ਹੋ ਗਈ ਸੀਗੀ, ਫਿਰ ਕੰਮ ਵੀ ਕਰਨਾ ਸੀਗਾ।
ਹੂੰ।
ਤਾਂ ਕਰਕੇ ਹਟਣਾ ਹਟਣਾ ਪਿਆ।
ਅੱਛਾ।
ਹੂੰ।
ਥਕੇਵਾਂ ਕਿੰਨਾ ਕੁ ਆ ਜਾਂਦਾ ਹੱਥ ਨੂੰ?
ਥਕੇਵਾਂ ਤਾਂ ਬਈ ਮੰਜਾ ਹੀ ਦੀਂਦਾ ਸ਼ਾਮ ਨੂੰ ਤਾਂ।
ਅੱਛਾ, ਕੱਲਾ ਮੰਜੇ ਦੀ ਤਾਂ ਹੋਰ ਨਹੀਂ ਕੋਈ ਦੀਂਦਾ?
ਹੂੰ। ਸ਼ਾਮ ਨੂੰ ਜਦੋਂ ਇੱਥੋਂ ਪਨੀਰੀ ਚੋਂ ਨਿਕਲਦੇ ਆ, ਮੰਜਾ ਹੀ ਦੀਂਦਾ, ਨਹਾ ਕੇ ਵੀ ਪੈ ਹੀ ਗਏ ਬਸ ਹੁਣ।
ਅੱਛਾ।
ਹੂੰ। ਸਰੀਰ ਭੰਨਿਆ ਜਾਂਦਾ ਬਈ, ਗਰਮੀ ਬਾਹਲੀ ਹੈਗੀ।
ਹੂੰ।
ਜ਼ੋਰ ਲੱਗ ਲੱਗਦਾ ਫਿਰ ਜ਼ਿਆਦਾ, ਝੋਨੇ 'ਚ ਤਾਂ ਜ਼ਿਆਦਾ ਹੀ ਲੱਗਦਾ ਜ਼ੋਰ।
ਅੱਛਾ ਅੱਛਾ, ਪਨੀਰੀ ਪੱਟਣੀ ਜ਼ਿਆਦਾ ਸੌਖੀ ਆ ਕਿ ਝੋਨਾ ਲਾਉਣਾ ਜ਼ਿਆਦਾ ਸੌਖਾ?
ਹੂੰ। ਮੈਨੂੰ ਤਾਂ ਬਈ ਝੋਨਾ ਲਾਉਣਾ ਜ਼ਿਆਦਾ ਹੀ ਸੌਖਾ ਲੱਗਦਾ।
ਅੱਛਾ, ਪਨੀਰੀ ਪੱਟਣੀ ਔਖੀ ਲੱਗਦੀ ਆ?
ਹੂੰ।
ਸਭ ਤੋਂ ਜ਼ਿਆਦਾ ਕਿਹੜਾ ਹਿੱਸਾ ਦੁਖਦਾ ਸਰੀਰ ਦਾ?
ਢੂਈ ਦੁਖਦੀ ਆ ਬਈ।
ਅੱਛਾ, ਢੂਈ ਜ਼ਿਆਦਾ ਦੁਖਦੀ ਹੁੰਦੀ ਹੈ?
ਢੂਈ ਦਾ ਹੀ ਸਾਰਾ ਕੰਮ ਆ। ਢੂਈ ਦਾ ਹੀ ਸਾਰਾ ਕੰਮ ਆ, ਢੂਈ ਦੁਖਦੀ ਆ।
ਅੱਛਾ।
ਹੂੰ।
ਰੇਟ ਰੂਟ ਦਾ ਕਿੰਨਾ ਕੁ ਚੱਲਦਾ ਹੈਗਾ, ਕਿੰਨੀ ਕੀ ਡਿਮਾਂਡ ਕਰਦੇ ਆ ਤੁਸੀਂ?
ਰੇਟ ਦਾ ਤਾਂ ਬਈ ਯਾਰ ਕੀ ਦੱਸਗੇ ਤੈਨੂੰ, ਕੋਈ ਪਤਾ ਹੀ ਨਹੀਂ ਰੇਟ ਦਾ ਤਾਂ। ਕਿਹੜਾ ਪਿੰਡ 'ਚ ਕੋਈ ਬੰਨ੍ਹਦਾ ਰੇਟ, ਇੱਕ ਰੇਟ ਬੰਨਿਆ ਹੋਵੇ ਤਾਂ ਫਿਰ ਤਾਂ ਬੰਦਾ ਦੱਸਦਾ ਹਨਾ। ਵੈਸੇ ਕਹਿੰਦੇ ਆ ਵੀ ਚਾਰ ਕੁ ਹਜ਼ਾਰ ਰੁਪਈਆ, ਚਾਰ ਕੁ ਹਜ਼ਾਰ ਵੀ ਚੱਲੂਗਾ।
ਹੂੰ।
ਬਾਕੀ ਜਦੋਂ ਝੋਨਾ ਝਾਨਾ ਲੱਗ ਜਾਂਦਾ ਫਿਰ ਤਾਂ ਜਦੋਂ ਰੇਟ ਮਿਲਦਾ, ਮਤਲਬ ਐਂਡ 'ਤੇ ਹਿਸਾਬ ਹੁੰਦਾ, ਫਿਰ ਤਾਂ ਮਤਲਬ ਜਿਹੜਾ ਸਭ ਤੋਂ ਥੋੜ੍ਹਾ ਰੇਟ ਦਿੰਦਾ ਉਹਦੇ ਵੱਲ ਹੀ ਦੇਖਿਆ ਜਾਂਦਾ।
ਹੂੰ।
ਵੀ ਉਹਦਾ ਹੀ ਰੇਟ ਦਿੰਦੇ ਆ ਵੀ ਉਹਨੇ ਬਈ ਇੰਨੇ ਦਿੱਤੇ ਹੈਗੇ, ਵੀ ਮਿਹਨਤ, ਮਤਲਬ ਕਹਿਣ ਦਾ ਮਤਲਬ ਮਿਹਨਤ ਨਹੀਂ ਮਿਲਦੀ ਪੂਰੀ।
ਅੱਛਾ, ਐ ਨਹੀਂ ਲੱਗਦਾ ਹੈਗਾ ਕਿਤੇ ਨਾ ਕਿਤੇ ਆਪਣੇ ਵਾਲੇ ਮਜ਼ਦੂਰ ਏਕਾ ਨਹੀਂ ਕਰਦੇ ਗੇ ਤੇ ਦੂਜੇ ਪਾਸੇ ਏਕਾ ਹੋ ਜਾਂਦਾ?
ਹੂੰ। ਨਹੀਂ ਬਈ, ਮਜ਼ਦੂਰਾਂ ਇਹ ਹੁਣ ਆਪਾਂ ਇਕੱਲੇ ਇੱਕ ਬੰਦੇ ਨੂੰ ਨਾ ਗਲਤ ਕਹਿ ਸਕਦੇ, ਮਜ਼ਦੂਰਾਂ ਨੂੰ ਵੀ ਕਹਿ ਸਕਦੇ ਵੀ ਨਹੀਂ ਏਕਾ ਨਹੀਂ ਹੁੰਦਾ ਇਹਨਾਂ ਦਾ।
ਹੂੰ।
ਵੀ ਅਕਸਰ ਬੰਦੇ ਜਦੋਂ ਝੋਨਾ ਲਾਉਣ ਤੋਂ ਪਹਿਲਾਂ ਪਤਾ ਮਿਹਨਤ ਵੀ ਇੰਨੀ ਹੁੰਦੀ ਆ, ਏਕਾ ਕਰਨ, ਇੱਕ ਰੇਟ ਬੰਨਿਆ ਜਾਵੇ ਹੈ ਨਾ, ਫਿਰ ਗੱਲ ਚੱਲਦੀ ਆ ਵੀ ਬੰਦਾ ਠੀਕ ਆ।
ਹੂੰ। ਅੱਛਾ।
ਹਾਂ, ਇੱਕ ਬੰਦਾ ਰੇਟ ਬੰਨ੍ਹ ਦਿੰਦਾ ਵੀ ਬਈ ਇੰਨਾ ਰੇਟ ਮਿਲੂਗਾ, ਬੰਦਾ ਲਾਉਂਦਾ ਉਹਨਾਂ 'ਤੇ।
ਹੂੰ।
ਹੂੰ।
ਅੱਛਾ।
ਤੇ ਇਦੋਂ ਅੱਗੇ ਪੜ੍ਹਨ ਦਾ ਨਹੀਂ ਮਨ ਬਣਾਇਆ ਦੁਬਾਰਾ ਤੋਂ?
ਨਹੀਂ ਬਈ, ਪੜ੍ਹਨ ਦਾ ਨਹੀਂ।
ਅੱਛਾ, ਤੇ ਹੋਰ ਕੀ ਕਰਨ ਦਾ ਮਨ ਹੈਗਾ ਜ਼ਿੰਦਗੀ 'ਚ?
ਜ਼ਿੰਦਗੀ 'ਚ ਤਾਂ ਬਈ ਹੁਣ ਬਸ ਨਹੀਂ ਤਾਂ ਪਿੰਡ 'ਚ ਗੇਮਾਂ ਹੀ ਗੇਮ ਗੂਮ ਲੱਗ ਜਾਂਦਾ ਬੰਦਾ, ਜਦੋਂ ਕਿਤੇ ਵਿਹਲਾ ਹੁੰਦਾ ਨਾ।
ਹੂੰ।
ਪਿੰਡ 'ਚ ਗਰਾਊਂਡ ਆ, ਕੁਛ ਨਹੀਂ ਗਾ।
ਅੱਛਾ।
ਲੋਕਾਂ ਦੀ ਸੋਚ ਸਿਰਫ ਛੱਪੜਾਂ ਨਾਲੀਆਂ ਤੱਕ ਸੀਮਤ ਆ, ਉਹ ਵੀ ਨਹੀਂ ਪਿੰਡ 'ਚ, ਉਹ ਉੱਥੇ ਵੀ ਸਫਾਈ ਹੈ ਨਹੀਂ। ਗਰਾਊਂਡ ਤਾਂ ਜਵਾਕਾਂ ਨੂੰ ਕੀ ਬਣਾ ਕੇ ਦੇਣਾ ਪਿੰਡ 'ਚ।
ਅੱਛਾ, ਮਨ 'ਚ ਸੀਗਾ ਕਿਤੇ ਨਾ ਕਿਤੇ ਵੀ ਕੋਈ ਗੇਮ 'ਚ ਵਿੱਚ ਜਾਣ ਦਾ?
ਸੀਗਾ ਬਈ।
ਕਿਹੜੀ ਗੇਮ 'ਚ ਜਾਣ ਦਾ ਸੀਗਾ?
ਹੁਣ ਗੇਮ 'ਚ ਤਾਂ ਬਈ ਪਹਿਲਾਂ ਸਕੂਲ 'ਚ ਦਸਵੀਂ ਤੱਕ ਕ੍ਰਿਕਟ ਵੀ ਖੇਡਦੇ ਰਹੇ ਹਾਂ, ਪਰ ਗਰਾਊਂਡ ਹੈ ਨਹੀਂ ਪਿੰਡ 'ਚ।
ਹੂੰ।
ਹੁਣ ਪਿੰਡ 'ਚ ਤਿੰਨ ਟੀਮਾਂ ਅਕਸਰ, ਕ੍ਰਿਕਟ ਵੀ ਖੇਡਦੇ ਆ, ਕਬੱਡੀ ਖੇਡਣ ਵਾਲੇ ਵੀ ਆ, ਜਵਾਕ ਮਿਹਨਤ ਵੀ ਲਾਉਂਦੇ ਹੈਗੇ ਕਈ। ਹੁਣ ਸਕੂਲ ਦਾ ਗਰਾਊਂਡ ਆ, ਉਹ ਛੋਟਾ ਗਾ।
ਹੂੰ।
ਹੁਣ ਪਿੰਡ 'ਚ ਮਤਲਬ ਕਹਿਣ ਦਾ ਭਾਵ ਇਕੱਲਾ ਮੈਂ ਹੀ ਨਹੀਂ, ਸਾਰੀਆਂ ਟੀਮਾਂ ਹੀ ਗਰਾਊਂਡ ਤੋਂ ਬਿਨਾਂ ਦੂਜੀਆਂ ਵੀ ਨਹੀਂ ਖੇਡ ਸਕਦੇ।
ਅੱਛਾ, ਤੈਨੂੰ ਲੱਗਦਾ ਹੈਗਾ ਆਉਣ ਵਾਲੇ ਸਮੇਂ ਦੇ ਵਿੱਚ ਵੀ ਕੋਈ ਪੰਚਾਇਤ ਕੋਈ ਗਰਾਊਂਡ ਬਣਵਾ ਸਕਦੀ ਆ?
ਦੇਖਣ ਦੇ ਤਾਂ ਬਈ ਲੱਗਦਾ ਨਹੀਂ ਵੀ ਕੋਈ ਬਣਵਾ ਸਕਦਾ ਗਾ।
ਅੱਛਾ।
ਇੰਨੇ ਟਾਈਮ ਦਾ ਨਹੀਂ ਜਦੋਂ ਬਣਿਆ।
ਅੱਛਾ, ਨਵੀਂ ਸਰਕਾਰ ਬਣੀ ਹੈਗੀ ਆਮ ਆਦਮੀ ਪਾਰਟੀ, ਕਹਿੰਦੇ ਸੀਗੇ ਮਜ਼ਦੂਰਾਂ ਦੀ ਜ਼ਿੰਦਗੀ 'ਚ ਬਦਲਾਅ ਆ ਜਾਊਗਾ, ਕੋਈ ਦਿਖ ਰਿਹਾ ਬਦਲਾਅ?
ਅੱਜ ਤੋਂ ਚਾਰ ਸਾਲ ਪਹਿਲਾਂ ਵੀ ਬਈ ਝੋਨਾ ਹੀ ਲਾਉਂਦਾ ਸੀਗਾ ਅਤੇ ਅੱਜ ਵੀ ਤੈਨੂੰ ਝੋਨਾ ਹੀ ਲਾਉਂਦਾ ਦੀਂਹਦਾ।
ਅੱਛਾ, ਕੋਈ ਬਦਲਾਅ ਨਹੀਂ ਆਏਗਾ।
ਹੂੰ ਬਦਲਾਅ ਤਾਂ ਕਾਹਦਾ ਆਉਣਾ।
ਅੱਛਾ, ਕਿੰਨਾ ਸਮਾਂ ਹੋ ਗਿਆ ਝੋਨਾ ਲਾਉਂਦਿਆਂ ਨੂੰ?
ਪਤਾ ਨਹੀਂ ਬਈ, ਘਰਦਿਆਂ ਨੇ ਛੋਟੇ ਛੋਟਿਆਂ ਨੂੰ ਵੜਾਇਆ ਸੀਗਾ ਵਿੱਚ ਝੋਨਿਆਂ ਦੇ।
ਅੱਛਾ, ਪਤਾ ਹੀ ਨਹੀਂ।
ਮੇਰੀ ਉਮਰ ਹੋ ਗਈ ਹੋਊਗੀ ਪੱਚੀ ਸਾਲ।
ਹਾਂ।
ਪੱਚੀ ਸਾਲ, ਦਸਵੀਂ ਛੇਵੀਂ ਸੱਤਵੀਂ 'ਚ ਜਾਣ ਲੱਗ ਗਿਆ ਸੀਗਾ ਘਰਦਿਆਂ ਦੇ ਨਾਲ।
ਅੱਛਾ, ਕਿੰਨੀਆਂ ਪੜ੍ਹੇ ਆ?
ਮੈਂ ਬੀ ਏ ਤੱਕ ਬਈ।
ਅੱਛਾ, ਬੀਏ ਤੱਕ। ਕੋਈ ਉਸ ਤਰ੍ਹਾਂ ਦੀ ਕੋਈ ਸੌਖੀ ਨੌਕਰੀ ਨਹੀਂ ਮਿਲੇਗੀ?
ਕੋਈ ਨਹੀਂ ਬਈ ਨੌਕਰੀ ਮਿਲਦੀ, ਬਹੁਤ ਧੱਕੇ ਖਾਲੇ, ਨਹੀਂ ਨੌਕਰੀ ਮਿਲਦੀ ਕੋਈ।
ਕੋਈ ਪ੍ਰਾਈਵੇਟ ਵੀ ਨਹੀਂ ਹੱਥ ਫਸਿਆ?
ਨਾ, ਪ੍ਰਾਈਵੇਟ ਪ੍ਰਾਈਵੇਟ ਵਾਲੇ ਵੀ ਪੈਸੇ ਨਹੀਂ ਦਿੰਦੇ ਉਹਨੇ।
ਅੱਛਾ, ਕਿੰਨੇ ਦਿੰਦੇ ਆ ਪ੍ਰਾਈਵੇਟ ਵਾਲੇ?
ਦਸ ਹਜ਼ਾਰ ਨੌ ਹਜ਼ਾਰ ਤਿੱਕਰ ਹੀ ਰਹਿ ਜਾਂਦੇ ਆ, ਬਾਰਾਂ ਘੰਟੇ, ਅੱਠ ਤੋਂ ਅੱਠ।
ਅੱਛਾ। ਦਾ
ਸਰਦੀਆਂ 'ਚੋਂ ਦਸ ਤੋਂ ਦਸ ਕਰ ਦਿੰਦੇ ਆ।
ਹੂੰ। ਕਿਹੜੀ ਪ੍ਰਾਈਵੇਟ 'ਚ ਪਹਿਲਾਂ ਲੱਗਿਆ ਨੇ ਕਿਸੇ ਕੰਪਨੀ 'ਚ?
ਕੰਪਨੀ 'ਚ ਤਾਂ ਨਹੀਂ ਲੱਗਿਆ ਸੀਗਾ ਬਈ, ਊਂ ਮੈਂ ਆਰੇ 'ਤੇ ਲੱਗਿਆ ਸੀਗਾ।
ਹੂੰ।
ਉਹ ਨੌ ਹਜ਼ਾਰ ਦਿੰਦੇ ਸੀਗੇ ਮੈਨੂੰ।
ਕਾਹਦੇ ਤੇ ਲੱਗਾ ਸੀ?
ਆਰੇ 'ਤੇ।
ਉਹ ਕੀ ਹੁੰਦਾ?
ਮਤਲਬ ਪਰਚੀ ਕੱਟਣੀ ਸੀਗੀ, ਵੇਟ ਕਰਦੇ।
ਅੱਛਾ ਅੱਛਾ, ਆਰੇ ਤੇ, ਠੀਕ ਆ, ਦੂਜੇ ਤੇ।
ਹਾਂ, ਦੂਜੇ 'ਤੇ, ਲੱਕੜ ਵਾਲੇ 'ਤੇ।
ਲੱਕੜ ਵਾਲੇ ਤੇ, ਠੀਕ ਆ।
ਉਹ ਕੰਡੇ ਕੰਡਾ ਸੰਭਾਲਦਾ ਸੀਗਾ ਉੱਥੋਂ ਦਾ।
ਹੂੰ।
ਉਹ ਦਿੰਦੇ ਸੀਗੇ ਦਸ ਹਜ਼ਾਰ ਰੁਪਈਆ।
ਕਿੰਨਾ ਚਿਰ ਲਾਇਆ ਉੱਥੇ?
ਉੱਥੇ ਬਈ ਨੌ ਮਹੀਨੇ, ਨੌ ਮਹੀਨੇ ਗਏ ਨਾ, ਦੋ ਮਹੀਨੇ ਹੀ ਲਾਏ।
ਅੱਛਾ,
ਨਹੀਂ ਚੱਲਿਆ ਕੰਮ।
ਗੱਲ ਨਹੀਂ ਬਣੀ ਗੀ।
ਖਰਚਾ ਤੈਨੂੰ ਪਤਾ ਬਈ ਮਹਿੰਗਾਈ ਵਾਧਾ, ਖਰਚਾ ਹੋਈ ਜਾਂਦਾ ਰਹਿੰਦਾ।
ਨੌ ਹਜ਼ਾਰ ਦਾ ਤਿੰਨ ਸੌ ਰੁਪਏ ਦਿਹਾੜੀ ਬਣੀ।
ਹੂੰ, ਸੌ ਰੁਪਈਏ ਦਾ ਮੋਟਰਸਾਈਕਲ ਤੇਲ ਖਾ ਜਾਂਦਾ। ਦੋ ਸੌ ਰੁਪਈਏ ਪਿੱਛੇ ਕੀ।
ਹਾਂ, ਛੇ ਹਜ਼ਾਰ ਬਚਿਆ ਫਿਰ ਪਿੱਛੇ।
ਹੂੰ।
ਤੇ ਝੋਨੇ 'ਚ ਦਿਹਾੜੀ ਵਧੀਆ ਪੈ ਜਾਂਦੀ ਹੈ?
ਝੋਨੇ 'ਚ ਕਾਹਦੀ ਬਈ ਦਿਹਾੜੀ, ਗਰਮੀ ਹੁੰਦੀ ਆ, ਵੇਖ ਲੈ ਪਾਣੀ ਹੈ ਨੀਗਾ ਵਿੱਚ।
ਹਾਂ।
ਕੀ ਕਰੀ ਜਾਂਦੇ ਆ ਜੀ?
ਅੱਛਾ।
ਕੁਛ ਨਹੀਂ ਪੱਲੇ ਪੈਂਦਾ।
ਹੂੰ।
ਚਾਰ ਪੰਜ ਸੌ ਦਿਹਾੜੀ ਪੈਂਦੀ ਹੈ ਇੱਥੇ ਵੀ।
ਕਿੰਨੇ ਜਾਣੇ ਲੱਗੇ ਝੋਨਾ ਲਾਉਣਾ ਪਰਿਵਾਰ ਦੇ?
ਪਰਿਵਾਰ ਦੇ ਵੀਰੇ ਤਿੰਨ ਜਣੇ ਆ।
ਅੱਛਾ। ਕੀ ਸੋਚਿਆ ਹੈਗਾ ਇਸ ਵਾਰ ਝੋਨਾ ਲਾ ਕੇ ਬਣਾਉਣ ਦਾ?
ਇਸ ਵਾਰ ਇਸ ਵਾਰ ਬਈ ਸੋਚਿਆ ਹੈਗਾ ਘਰ ਬਣਾਉਣ ਦਾ, ਵੀ ਘਰ ਲੈਂਟਰ ਤੇ ਪਾਵਾਂਗੇ।
ਅੱਛਾ। ਪਹਿਲਾਂ ਨਹੀਂ ਪਾਇਆ ਘਰ?
ਪਹਿਲਾਂ ਘਰ ਪਾਇਆ ਵੀ ਲੈਂਟਰ ਤੇ ਨਹੀਂ ਗਾ ਉਹ, ਟੈਲ ਬੱਤੇ ਤੇ ਆ।
ਟੈਲ ਬੱਤੇ ਤੇ ਆ? ਅੱਛਾ।
ਮੀਂਹ ਆਉਂਦਾ ਗਾ, ਚੌਣ ਲੱਗ ਜਾਂਦਾ, ਔਖਾ ਹੋ ਜਾਂਦਾ।
ਅੱਛਾ। ਥਕੇਵਾਂ ਕਿੰਨਾ ਕੁ ਹੋ ਜਾਂਦਾ ਬਈ?
ਥਕੇਵਾਂ ਤਾਂ ਬਈ ਤੂੰ ਪੁੱਛ ਨਾ,
ਤਾਂ ਵੀ ਫੇਰ ਵੀ ਬਿਨਾਂ ਪੁੱਛੇ ਤੂੰ ਦੱਸ ਦੇ।
ਬਸ ਨਹਾਈ ਦਾ ਗਾ ਜਾ ਕੇ, ਸੂਣ ਵਾਲੀ ਮੱਝ ਵਾਂਗੂ ਡਿੱਗ ਪਈਦਾ ਥੱਲੇ ਧਰਤੀ ਤੇ, ਦਾੜ ਦੇਣੇ ਜਾ ਕੇ ਬੈੱਡ ਤੇ ਵੱਜੀਦਾ।
ਹਾਂ। ਅੱਛਾ। ਅੱਛਾ। ਇੰਨਾ ਹੀ ਥਕੇਵਾਂ ਆ ਜਾਂਦਾ?
ਬਾਹਲਾ ਥਕੇਵਾਂ ਆਉਂਦਾ ਬਈ।
ਅੱਛਾ। ਕਿ
ਤੁਸੀਂ ਵੀ ਸਾਡੇ ਨਾਲ ਹੀ ਹੁੰਦੇ, ਤੁਹਾਨੂੰ ਵੀ ਤਾਂ ਪਤਾ ਹੀ ਆ।
ਕਿਹੜਾ ਅੰਗ ਜ਼ਿਆਦਾ ਦੁਖਦਾ ਹੁੰਦਾ?
ਬਈ ਢੂਈ ਜ਼ਿਆਦੇ ਦੁਖਦੀ ਆ।
ਢੂਈ ਜ਼ਿਆਦਾ ਦੁਖਦੀ ਆ?
ਸਾਰਾ ਦਿਨ ਕੋਡੇ ਕੋਡੇ ਰਹਿਣਾ, ਇੱਕ ਤੁਰਨਾ ਬੈਕ ਨੂੰ, ਜੇ ਤਾਂ ਮੂਹਰ ਨੂੰ ਤੁਰਨਾ ਹੋਵੇ ਤਾਂ ਫੇਰ ਵੀ ਸੌਖਾ ਰਹੇ ਬੰਦਾ, ਬੈਕ ਨੂੰ ਜਾਣਾ ਹੁੰਦਾ ਹੈਗਾ, ਬੈਕ ਗੇਅਰ ਲੱਗ ਜਾਂਦਾ ਹੈਗਾ।
ਹਾਂ। ਹੂੰ। ਅੱਛਾ, ਬੈਕ ਗੇਅਰ ਲੱਗ ਜਾਂਦਾ। ਅੱਛਾ। ਠੀਕ। ਰੇਟ ਰੂਟ ਦਾ ਕਿਵੇਂ ਆ ਬਈ?
ਬਈ ਰੇਟ ਤਾਂ ਮਾੜੇ ਹਾਲ ਹੀ ਆ।
ਹੂੰ।
ਆਪਣੇ ਗਰੀਬ ਭਾਈਚਾਰੇ ਦੇ ਬੰਦੇ ਬੈਠ ਕੇ ਗੱਲ ਕਰਨ, ਇਹ ਰੇਟ ਵੱਜਿਆ ਜਾਵੇ ਕੋਈ ਵਧੀਆ ਜਿਹਾ,
ਹੂੰ। ਹੂੰ। ਹੂੰ।
ਫੇਰ ਕੋਈ ਗੱਲ ਬਣ ਸਕਦੀ ਆ।
ਵਧੀਆ ਮਤਲਬ ਕਿੰਨਾ ਕੁ ਰੇਟ ਹੋਣਾ ਚਾਹੀਦਾ?
ਰੇਟ ਬਈ ਪੰਜ ਹਜ਼ਾਰ ਪਚਵੰਜਾ ਸੌ ਦਾ ਹੋਵੇ ਰੇਟ।
ਅੱਛਾ।
ਹੂੰ।
ਠੀਕ।
ਗਰਮੀ ਬਹੁਤ ਆ,
ਹੂੰ।
ਬੁਰੇ ਹਾਲ ਆ, ਵੇਖ ਲਾ ਬਈ।
ਹੂੰ।
ਰੇਟ ਦਾ ਨਹੀਂ ਕੋਈ ਹਾਲ ਬਈ।
ਅੱਛਾ।
ਰੇਟ ਤਾਂ ਜਿਹੜਾ ਘੱਟ ਆ ਜ਼ਿਮੀਂਦਾਰ ਬਾਈ ਉਹੀ ਉਨਾ ਹੀ ਦਿੰਦੇ ਆ, ਜਿਹੜਾ ਬੰਦਾ ਘੱਟ ਦੇਊਗਾ ਉਹਨੂੰ ਵੇਖ ਕੇ ਦਿੰਦੇ ਆ।
ਹੂੰ। ਹੂੰ।
ਐਂ ਨਹੀਂ ਵੀ ਵਧਾ ਗਏ ਅਸੀਂ ਥੋੜ੍ਹਾ ਜਿਹਾ ਰੇਟ, ਇਹਨਾਂ ਬਾਰੇ ਵੀ ਸੋਚੀਏ, ਨਹੀਂ ਸੋਚਦੇ ਨਹੀਂ ਬਈ ਕੋਈ ਵੀ।
ਅੱਛਾ।
ਉਹਨਾਂ ਨੂੰ ਆਪਦੇ ਕੰਮ ਤਾਂ ਹੀ ਮਤਲਬ ਆ।
ਹੂੰ। ਚਾਹ ਚੂ ਟਾਈਮ ਨਾਲ ਮਿਲ ਜਾਂਦੀ ਆ?
ਚਾਹ ਚਾਹ ਬਈ ਟਾਈਮ ਨਾਲ ਆ ਜਾਂਦੀ ਆ।
ਅੱਛਾ। ਘੈਂਟ ਹੁੰਦੀ ਚਾਹ ਕਿ ਮਾੜੀ ਦਿੰਦੇ ਆ?
ਚਾਹ ਵੀ ਘੈਂਟ ਹੁੰਦੀ ਐ, ਐਵੇਂ ਮਾੜਾ ਕਾਹਤੋਂ ਕੱਗੇ, ਜੇ ਕਿਸੇ ਨੇ ਦਿੱਤਾ ਕੁਛ ਮਾੜਾ ਕਾਹਤੋਂ ਕਹਿਣਾ ਗਾ।
ਹੂੰ।
ਚਾਹ ਘੈਂਟ ਹੁੰਦੀ ਆ, ਪੂਰੀ ਓਕੇ ਦੀ ਰਿਪੋਰਟ ਹੁੰਦੀ ਆ।
ਠੀਕ।